ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਜਿਹੜਾ ਬੈਲ ਆਈਕਨ ਬਟਨ ਵਾਲਾ ਬਟਨ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅੱਜ ਆਪਣੇ ਬਹੁਤ ਹੀ ਪਿਆਰੇ ਜਿਹੇ ਕਸਟਮਰ ਨੇ ਜਿਹੜੇ ਆਸਟ੍ਰੇਲੀਆ ਤੋਂ, ਉਹਨਾਂ ਦਾ ਆਰਡਰ ਤਿਆਰ ਕੀਤਾ ਸੀ। ਬਹੁਤ ਜ਼ਿਆਦਾ ਸੋਹਣੇ ਸੂਟ ਉਹਨਾਂ ਦੇ ਤਿਆਰ ਹੋਏ ਆ। ਤੁਸੀਂ ਵੀ ਆਪਣੇ ਕੋਲ ਇਹੋ ਜਿਹੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਆਪਣਾ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਇਹ ਹੈਗਾ ਆਪਣਾ ਸੂਟ ਆਪਾਂ ਬਣਾਇਆ ਕਰੇਪ ਦੇ ਉੱਤੇ, ਹੈਂਡ ਵਰਕ ਦਾ ਕੰਮ ਹੈ। ਫੁੱਲ ਸੂਟ ਹੈਂਡ ਵਰਕ ਦਾ ਹੋਊਗਾ। ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹਦਾ ਵਰਕ ਹੋਇਆ, ਦੇਖ ਸਕਦੇ ਹੋ ਪੂਰੇ ਨੀਚੇ ਤੱਕ ਇਹਦੇ ਦੋ ਪੈਨਲ ਬਣੇ ਹੋਏ ਨੇ। ਤੇ ਇਸ ਦੇ ਨਾਲ ਹੀ ਆਪਾਂ ਇਹ ਕਾਫੀ ਸ਼ੇਡ ਸੂਟ ਹੈ ਜੀ, ਇਸ ਤਰ੍ਹਾਂ ਦੀ ਲਗਾ ਕੇ ਲਟਕਣ ਵਾਲੀ ਲੇਸ, ਉਹਨਾਂ ਦੀ ਡਿਮਾਂਡ ਤੇ ਆਪਾਂ ਲਟਕਣ ਵਾਲੀ ਲਗਾਈ ਹੈ ਲੇਸ। ਘੇਰੇ ਦੇ ਉੱਪਰ ਦੋ ਪੈਨਲ ਬਣੇ ਨੇ, ਨੈਕ ਬਣਿਆ, ਬਹੁਤ ਜ਼ਿਆਦਾ ਪਿਆਰਾ ਸੂਟ ਬਣਿਆ। ਇਸ ਦੇ ਨਾਲ ਦੇਖੋ ਇਸ ਦੀ ਸਲੀਵਸ ਦਾ ਵਰਕ ਹੋਇਆ, ਬਹੁਤ ਜ਼ਿਆਦਾ ਹੈਵੀ ਵਰਕ ਇਸ ਦੀਆਂ ਬਾਹਾਂ ਦੇ ਉੱਪਰ ਹੋਇਆ ਇਸ ਤਰ੍ਹਾਂ ਦਾ। ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਬਣਿਆ ਹੋਇਆ। ਇਸ ਦੇ ਨਾਲ ਜਿਹੜਾ ਹੈਗਾ ਇਸ ਦੀ ਸਲਵਾਰ ਦੇ ਉੱਪਰ ਵੀ ਵਰਕ ਆਊਗਾ, ਇਸ ਤਰ੍ਹਾਂ ਦਾ ਸੇਮ ਵਰਕ ਇਸ ਦੀ ਸਲਵਾਰ ਦੇ ਉੱਪਰ ਵੀ ਹੈਗਾ। ਦੇਖ ਸਕਦੇ ਹੋ ਇਸ ਦੇ ਪੌਂਚਿਆਂ ਦੇ ਉੱਪਰ ਇਸ ਤਰ੍ਹਾਂ ਦੀ ਗੋਟਾ ਪੱਤੀ ਲਗਾ ਕੇ ਆਪਾਂ ਇਸ ਨੂੰ ਡਿਜ਼ਾਈਨ ਕੀਤਾ ਹੈ। ਤੇ ਇਸ ਦੇ ਨਾਲ ਜਿਹੜਾ ਹੈਗਾ ਆਪਾਂ ਰੱਖਿਆ ਚਨੂਨ ਦਾ ਦੁਪੱਟਾ, ਉਸ ਦੇ ਉੱਪਰ ਵੀ ਲੇਸ ਲਗਾ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਦੁਪੱਟਾ ਜਿਹੜਾ ਇਹ ਤਿਆਰ ਕੀਤਾ ਹੈ। ਦੇਖ ਸਕਦੇ ਹੋ ਬਹੁਤ ਹੀ ਹੈਵੀ ਲੁੱਕ ਦਾ ਇਹ ਸੂਟ ਬਣਿਆ। ਤੁਸੀਂ ਵੀ ਆਪਣੇ ਕੋਲ ਇਹੋ ਜਿਹੇ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਣਵਾ ਸਕਦੇ ਹੋ। ਤੇ ਇੱਕ ਸੂਟ ਉਹਨਾਂ ਦਾ ਆਪਣੇ ਕੋਲ ਹੈਗਾ ਜੀ ਜਾਰਜੱਟ ਦੇ ਉੱਪਰ, ਉਹਨਾਂ ਨੇ ਆਪਣੇ ਕੋਲ ਰੈਡੀ ਕਰਵਾਇਆ, ਬਹੁਤ ਜ਼ਿਆਦਾ ਸੋਹਣਾ। ਦੇਖੋ ਇਸ ਦੇ ਨੈਕ ਦਾ ਵਰਕ ਦੇਖੋ, ਇਹ ਆਪਾਂ ਮਸ਼ੀਨ ਵਰਕ ਦੇ ਨਾਲ ਤਿਆਰ ਕੀਤਾ। ਕਿੰਨਾ ਜ਼ਿਆਦਾ ਸੋਹਣਾ ਹੈਵੀ ਨੈਕ ਬਣਿਆ ਹੋਇਆ ਇਸ ਦਾ, ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਡਿਜ਼ਾਈਨ ਆ ਇਹ। ਤੇ ਇਸ ਦੇ ਨਾਲ ਇਸ ਦਾ ਹੈਵੀ ਵਰਕ ਇਸ ਦੇ ਦੇਖੋ ਉੱਪਰ ਜਿਹੜਾ ਹੈਗਾ ਆਪਣੇ ਮੋਢੇ ਦੇ ਉੱਪਰ ਆਊਗਾ ਫਲਾਵਰ ਇੱਕ, ਤੇ ਇੱਕ ਫਲਾਵਰ ਇਸ ਦੇ ਬਾਂਹ ਦੇ ਉੱਪਰ ਆਊਗਾ, ਇੱਕ ਫਲਾਵਰ ਇਸ ਤੇ ਦੇਖੋ ਬਾਂਹ ਦੇ ਉੱਪਰ ਆ ਜਾਊਗਾ। ਇਸ ਤਰ੍ਹਾਂ ਆਪਾਂ ਲੇਸ ਲਗਾ ਕੇ ਇਸ ਦੀ ਬਹੁਤ ਜ਼ਿਆਦਾ ਜਿਹੜਾ ਸੂਟ ਹੈ ਬਣ ਕੇ ਤਿਆਰ ਹੋਇਆ। ਇਸ ਦੇ ਤਰ੍ਹਾਂ ਚਾਕਾਂ ਦੇ ਉੱਪਰ ਆਪਾਂ ਲੇਸ ਲਗਾਈ ਹੈ, ਘੇਰੇ ਦੇ ਉੱਪਰ ਇਸ ਤੇ ਕੋਈ ਵਰਕ ਨਹੀਂ ਹੈਗਾ। ਲੇਸਾਂ ਚਾਕਾਂ ਦੇ ਉੱਪਰ ਵੀ ਆਪਾਂ ਨਾਲ ਕਲਰ ਦੀ ਮੈਚ ਕਰਕੇ ਲੈਸ ਲਗਾਈ ਹੈ। ਬਹੁਤ ਜ਼ਿਆਦਾ ਸੋਹਣਾ ਦੇਖੋ ਸੂਟ ਬਣਿਆ। ਇਸ ਦੇ ਨਾਲ ਹੀ ਆਪਣੇ ਕੋਲ ਇੱਕ ਸੂਟ ਜਿਹੜਾ ਹੈਗਾ ਰੈਡੀ ਹੈ। ਜੇ ਕਿਸੇ ਨੇ ਵੀ ਇਹ ਸੂਟ ਆਪਣੇ ਕੋਲ ਬਾਏ ਕਰਨਾ ਤਾਂ ਕਰ ਸਕਦੇ ਹੋ। ਇਸ ਦਾ ਵਿਦਆਊਟ ਦੁਪੱਟਾ ਜਿਹੜਾ ਪ੍ਰਾਈਜ਼ ਆਊ ਜਾਰਜੱਟ ਦੇ ਉੱਪਰ ਸੇਮ ਕਲਰ ਸੇਮ ਵਰਕ 1400 ਰੁਪਏ। ਤੇ ਇਸ ਦੀ ਦੇਖੋ ਸਲਵਾਰ ਦੇ ਉੱਪਰ ਵੀ ਵਰਕ ਹੈ, ਇਸ ਤਰ੍ਹਾਂ ਦਾ ਸੇਮ ਵਰਕ ਇਸ ਦੀ ਸਲਵਾਰ ਦੇ ਉੱਪਰ ਹੋਇਆ। ਦੇਖ ਸਕਦੇ ਹੋ ਪੌਂਚਿਆਂ ਦਾ ਵਰਕ। ਇਸ ਤਰ੍ਹਾਂ ਆਪਾਂ ਬਹੁਤ ਜ਼ਿਆਦਾ ਜਿਹੜੇ ਫਿਨਿਸ਼ਿੰਗ ਦੇ ਨਾਲ ਇਹਦੇ ਪੌਂਚੇ ਆ ਜਿਹੜੇ ਤਿਆਰ ਕੀਤੇ ਆ।
ਤੇ ਤੁਸੀਂ ਵੀ ਕੋਈ ਵੀ ਸੂਟ ਜਿਹੜਾ ਆਪਣੇ ਕੋਲੋਂ ਇਸ ਤਰ੍ਹਾਂ ਦਾ ਤਿਆਰ ਕਰਵਾਉਣਾ, ਬਿਲਕੁਲ ਹੀ ਘੱਟ ਪ੍ਰਾਈਸ ਦੇ ਵਿੱਚ ਆਪਣੇ ਕੋਲੋਂ ਪਾਰਟੀ ਵੀਅਰ ਸੂਟ ਤੁਸੀਂ ਤਿਆਰ ਕਰਵਾ ਸਕਦੇ ਹੋ ਜੀ। ਤੇ ਇਸ ਦੇ ਨਾਲ ਦਾ ਇਹ ਜਿਹੜਾ ਸੇਮ ਸੂਟ ਹੈ, ਇੱਕ ਸੂਟ ਆਪਣੇ ਕੋਲ ਪੈਂਡਿੰਗ ਹੈ। ਜੇ ਕਿਸੇ ਨੂੰ ਭੈਣ ਨੂੰ ਵੀ ਚਾਹੀਦਾ ਹੋਵੇ ਤਾਂ ਆਪਣੇ ਕੋਲੋਂ ਲੈ ਸਕਦਾ, ਕਿਉਂਕਿ ਲੈਂਥ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। 1400 ਰੁਪਏ ਦੇ ਵਿੱਚ ਪ੍ਰਾਈਸ ਦੇ ਵਿੱਚ ਵਿਦਆਊਟ ਸਟਿਚਿੰਗ ਤੇ ਵਿਦਆਊਟ ਦੁਪੱਟਾ ਤੁਸੀਂ ਆਪਣੇ ਕੋਲੋਂ ਸਿੰਪਲ ਸੂਟ ਹੈ ਜਿਹੜਾ ਇਹ ਲੈ ਸਕਦੇ ਹੋ। ਇਸ ਤਰ੍ਹਾਂ ਇਸਦੇ ਨੈਕ ਦਾ ਵਰਕ ਹੈ, ਬਾਹਾਂ ਦਾ ਵਰਕ ਸੇਮ ਹੋਊਗਾ ਜੀ। ਜਾਰਜੱਟ ਦੇ ਉੱਪਰ ਬਲੈਕ ਕਲਰ ਦੇ ਉੱਪਰ ਸੇਮ ਸੂਟ ਰੈਡੀ ਹੈ। ਜੇ ਕਿਸੇ ਨੂੰ ਵੀ ਚਾਹੀਦਾ ਹੋਵੇ ਤਾਂ ਆਪਣੇ ਕੋਲੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।